ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਇਹ ਪਿੰਡ ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਹੈ। ਮੋਗੇ ਤੋਂ ਬਰਨਾਲਾ ਜਿਹੜਾ ਹਾਈਵੇ ਲੰਘਦਾ, ਉਸ ਹਾਈਵੇ ਦੇ ਉੱਤੇ ਪਿੰਡ ਆਉਂਦਾ। ਬਿਲਾਸਪੁਰ ਪਿੰਡ ਨੇੜ ਹੈ। ਇਹ ਤੋਂ ਇਲਾਵਾ ਦੋਸਤੋ ਇਹਦੇ ਨੇੜ ਭਾਗੀ ਕੇ ਵੀ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਇਹ ਮਾਛੀਕੇ ਪਿੰਡ ਤੋਂ ਇੱਕ ਸੜਕ ਬੁਰਜ ਕਲਾਰਾਂ ਨੂੰ ਲੰਘਦੀ ਹੈ, ਉਸ ਸੜਕ ਦੇ ਉੱਤੇ ਇਹ ਘਰ ਬਾਈ ਜੀ ਹੋਰਾਂ ਦਾ ਆਉਂਦਾ ਹੈ। ਵਪਾਰ ਦਾ ਕੰਮ ਇਹਨਾਂ ਦਾ ਸ਼ੌਂਕ ਦਾ ਹੈ, ਮਤਲਬ ਖੇਤੀਬਾੜੀ ਵੈਸੇ ਕਰਦੇ ਆ ਨਾਲ, ਜਦੋਂ ਸਿਆਲ ਦੀ ਰੁੱਤ ਆ ਜਾਂਦੀ ਹੈ, ਜਿਵੇਂ ਹੁਣ ਕਣਕਾਂ ਤੋਂ ਬਾਅਦ ਚ ਥੋੜੇ ਰੁਝੇਵੇਂ ਘਟਦੇ ਆ ਫਾਰਮਰ ਦੇ, ਤਾਂ ਉਦੋਂ ਬਾਈ ਕਹਿੰਦਾ ਵੀ ਅਸੀਂ ਵਪਾਰ ਦਾ ਕੰਮ ਸ਼ੌਂਕੀਆ ਕਰ ਲੈਂਦੇ ਆ। ਇਹਨਾਂ ਕੋਲ ਅੱਜ ਇੱਕ ਵੈੜ ਇਹ ਵਿਕਰੀ ਵਾਸਤੇ ਹੈ, ਇਹਦੀ ਡਿਟੇਲ ਆਪਾਂ ਪੁੱਛਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਉਹ ਤੋਂ ਪਹਿਲਾਂ ਜੇ ਦਿਖਾਵਾਂ ਤਾਂ ਇਹਨਾਂ ਨੂੰ ਸ਼ੌਂਕ ਲਗਭਗ ਹਰੇਕ ਨਸਲ ਦਾ ਹੈ। ਘਰੇ ਮੱਝਾਂ ਵੀ ਰੱਖੀਆਂ ਹੋਈਆਂ, ਗਾਵਾਂ ਵੀ ਘਰੇ ਹੋਰ ਹੈਗੀਆਂ ਦੁੱਧ ਤੇ ਲਾਈਆਂ। ਇਹ ਤੋਂ ਇਲਾਵਾ ਕੁੱਕੜ ਕੁੱਕੜੀਆਂ ਇਸ ਸਾਈਡ ਤੇ ਇਹਨਾਂ ਦਾ ਸੈਟਅਪ ਬਣਾਤਾ, ਨਾਲ ਬੱਕਰੀਆਂ, ਸਬਜ਼ੀ ਘਰ ਦੀ ਹੈ। ਖੇਤਾਂ 'ਚ ਬੈਠੇ ਆ ਤੇ ਪੂਰਾ ਨਜ਼ਾਰਾ ਇੱਥੇ ਉਹ ਖੇਤਾਂ ਦਾ। ਇਸ ਸਾਈਡ ਤੇ ਬਾਈ ਉਹਨਾਂ ਨੇ ਸਾਈਲੇਜ ਪਾਇਆ ਹੋਇਆ। ਤੇ ਇੱਕ ਚੀਜ਼ ਹੋਰ ਧਿਆਨ 'ਚ ਲਿਆ ਦਿਆਂ, ਜਿਹੜਾ ਸਾਈਲੇਜ ਪੱਟਿਆ ਜਾਂਦਾ ਉਹ ਵੀ ਬੜੇ ਵਧੀਆ ਤਰੀਕੇ ਦੇ ਨਾਲ, ਵੈਸੇ ਹਰੇਕ ਸਾਈਲੇਜ ਪਾਉਣ ਵਾਲਾ ਵੀਰ ਇਸ ਤਰ੍ਹਾਂ ਹੀ ਕਰਦਾ, ਪਰ ਤੁਸੀਂ ਦੇਖੋ ਇੱਕ ਸਾਰ ਸਾਈਲੇਜ ਪੱਟਦੇ ਆ। ਮਤਲਬ ਜੋ ਵੀ ਕੰਮ ਹੈ, ਮੈਂ ਜਿੰਨਾ ਕੁ ਦੇਖਿਆ ਤਾਂ ਉਹ ਸਾਰਾ ਸ਼ੌਂਕ ਦਾ ਹੈ। ਅੱਜ ਇਹਨਾਂ ਨੇ ਇਹ ਗਾਂ ਵਿਕਾਊ ਕੀਤੀ ਹੈ, ਇਹਦੇ ਬਾਰੇ ਆਪਾਂ ਗੱਲਬਾਤ ਮੇਨ ਕਰਨੀ ਹੈ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹਨੂੰ ਪਸੰਦ ਆਜੂ ਤਸੱਲੀ ਤੁਸੀਂ ਕਰ ਸਕਦੇ ਹੋ। ਮੈਂ ਇਹਨਾਂ ਕੋਲੋਂ ਪਹਿਲੀ ਵੀਡੀਓ ਬਣਾ ਰਿਹਾ ਤੇ ਬਾਈ ਹੋਰੀ ਕਹਿੰਦੇ ਵੀ ਆਪਾਂ ਰੇਟ ਵੀਡੀਓ 'ਚ ਹੀ ਰੱਖ ਦਿਆਂਗੇ। ਸੋ ਜਿਹਨੂੰ ਗਾਂ ਰੇਟ ਦੇ ਹਿਸਾਬ ਤੇ ਜਚੂਗੀ ਉਹ ਵੀਰ ਕਾਲ ਕਰ ਲੂਗਾ। ਸੌਦੇ ਹੋ ਜਾਂਦੇ ਹੁੰਦੇ ਆ ਤਾਂ ਆ ਕੇ ਜ਼ਰੂਰ ਪਸ਼ੂ ਦੇਖਿਆ ਕਰੋ। ਸੋ ਆਓ ਇਹਦੀ ਇਨਫੋਰਮੇਸ਼ਨ ਵੀਰ ਤੋਂ ਲੈਨੇ ਆਪਾਂ, ਫਿਰ ਇਹ ਤੁਹਾਨੂੰ ਨਾਲ ਤੋਰ ਕੇ ਦਿਖਾ ਦਿਆਂਗੇ। ਨੰਬਰ ਇਹਨਾਂ ਦਾ ਸਕਰੀਨ ਉੱਤੇ ਚੱਲੂਗਾ, ਉਸ ਤੇ ਤੁਸੀਂ ਕਾਲ ਕਰਨੀ ਹੋ। ਬਾਈ ਸਤਿ ਸ੍ਰੀ ਅਕਾਲ, ਨਾਮ ਆਪਣਾ ਦੱਸ ਦਿਓ ਵੀਰੇ।
ਸਤਿ ਸ਼੍ਰੀ ਅਕਾਲ ਜੀ। ਨਾਮ ਰਾਜਦੀਪ ਸਿੰਘ ਜੀ, ਪਿੰਡ ਮਾਛੀਕੇ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਰਾਜਦੀਪ ਬਾਈ, ਮੈਂ ਵੇਖ ਰਿਹਾ ਵੀ ਕਾਫੀ ਸਾਰੇ ਜਾਨਵਰ ਹੋਰ ਵੀ ਨਾਲ ਰੱਖੇ ਹੋਏ ਆ, ਸ਼ੌਂਕ ਆ ਪਸ਼ੂਆਂ ਵਾਲੇ ਪਾਸੇ।
ਹਾਂਜੀ ਹਾਂਜੀ, ਸ਼ੌਂਕ ਹੈ ਜੀ ਆਪਾਂ ਨੂੰ ਪਹਿਲਾਂ ਤੋਂ ਹੀ।
ਵਪਾਰ ਦਾ ਕੰਮ ਸ਼ੌਂਕੀਆ ਹੀ ਹੈ ਜਾਂ ਰੂਟੀਨ ਚ ਪਸ਼ੂ ਜਿਵੇਂ ਗਰਮੀ ਸਰਦੀ ਹੁਣ?
ਨਹੀਂ, ਸ਼ੌਂਕ ਹੀ ਹੈ ਜੀ ਆਪਾਂ ਨੂੰ ਤਾਂ ਜੀ।
ਸ਼ੌਂਕ ਹੀ ਹੈ।
ਹਾਂਜੀ ਹਾਂਜੀ, ਸਿਆਲ ਸਿਆਲ 'ਚ ਜੀ।
ਅੱਛਾ, ਇਹ ਸਿਆਲ ਸਿਆਲ ਚਲਾਉਣੇ ਆ ਫਿਰ? ਗਾਵਾਂ ਲਿਆਉਣੇ ਆ ਕਿ ਮੱਝਾਂ ਵੀ ਆ ਜਾਂਦੇ?
ਨਹੀਂ, ਗਾਵਾਂ ਹੀ ਲਿਆਉਂਦੇ ਜੀ ਜ਼ਿਆਦਾ ਤਾਂ ਜੀ।
ਗਾਵਾਂ ਹੀ ਲਿਆਉਣੇ ਆ।
ਹਾਂਜੀ ਹਾਂਜੀ, ਇੱਕ ਅੱਧਾ ਨਾਗ ਹੀ ਹੁੰਦਾ, ਨਗੀਨਾ ਹੀ ਹੁੰਦਾ ਜੀ ਆਪਣੇ ਕੋਲ।
ਹੁੰਦਾ ਇੱਕ ਅੱਧਾ ਨਾਗ ਹੀ ਹੈ ਜਿਵੇਂ ਅੱਜ ਦਿਖਾਉਣਾ। ਅੱਛਾ, ਸੋਹਣੀ ਖਰੀਦਦੇ ਹੋ।
ਹਾਂਜੀ,
ਕਿੰਨਵਾਂ ਸੂਆ ਇਸ ਗਾਂ ਨੇ ਸੂਣਾ ਬਈ?
ਇਹ ਦੂਜਾ ਸੂਆ ਸੂਣਾ ਜੀ,
ਦਿਨ ਕਿੰਨੇ ਹਜੇ ਲੈ ਜੂਗੀ?
ਇਹ ਲੈ ਜੂ ਤਿੰਨ ਚਾਰ ਦਿਨ ਜੀ।
ਤਿੰਨ ਚਾਰ ਦਿਨ ਹਜੇ ਲੈ ਸਕਦੀ ਹੈ।
ਹਾਂਜੀ,
ਅੱਛਾ, ਦੁੱਧ ਮਾਲਕਾਂ ਨੇ ਜਿਹੜਾ ਦੱਸਿਆ ਉਹ ਕਿੰਨਾ ਦੱਸਿਆ ਬਾਈ?
ਉਹ ਬਿਆਲੀ ਲੀਟਰ ਦਾ ਰਿਕਾਰਡ ਹੈ ਜੀ ਇਹਦਾ ਪਹਿਲੇ ਸੂਏ।
ਬਿਆਲੀ ਲੀਟਰ ਦਾ।
ਹਾਂਜੀ,
ਠੀਕ ਹੈ, ਇਹਦੇ ਸੀਮਨ ਦੀ ਡਿਟੇਲ ਹੈ ਕੋਈ?
ਉਹ ਹੈਗੀ ਹੈ ਜੀ ਆਪਣੇ ਕੋਲ।
ਇਹ ਇਹ ਕਿਹੜੇ ਸੀਮਨ ਦੀ ਕੁਛ ਪਤਾ ਕਿ ਨਹੀਂ ਪਤਾ ਇਹਦਾ?
ਨਹੀਂ, ਇਹ ਆਪਾਂ ਲੈ ਕੇ ਦੇ ਦਾਂਗੇ ਜੀ।
ਅੱਛਾ, ਇਹਦਾ ਪਤਾ ਕਰ ਲਾਂਗੇ।
ਹਾਂਜੀ
ਇਹਦੇ ਜਿਹੜਾ ਲੱਗਾ ਉਹ ਸੈਗ ਦਾ ਕੋਈ ਬੁੱਲ ਆ ਤੁਹਾਡੇ ਕੋਲ ਹੈ, ਟਾਈਸਨ ਨਾਮ ਲਿਖਿਆ ਉੱਤੇ ਸ਼ਾਇਦ ਹਨਾ।
ਹਾਂਜੀ ਹਾਂਜੀ ਹਾਂਜੀ, ਸੈਕਸਡ ਸੀਮਨ ਲੱਗਿਆ ਵਾ ਜੀ।
ਠੀਕ ਹੈ। ਅੱਛਾ ਬਾਈ, ਕੀ ਡਿਮਾਂਡ? ਅੱਛਾ, ਸਿਕਸਡ ਹੈ।
ਹਾਂਜੀ,
ਇਹਦੀ ਡਿਮਾਂਡ ਕੀ ਰੱਖਦੇ ਹੋ?
ਇਹ ਸਵਾ ਦੋ ਲੱਖ ਰੁਪਈਆ ਜੀ।
ਦੋ ਲੱਖ ਤੇ ਪੱਚੀ ਹਜ਼ਾਰ।
ਹਾਂਜੀ,
ਦੋਸਤੋ ਡਿਮਾਂਡ ਦੋ ਲੱਖ ਤੇ ਪੱਚੀ ਹਜ਼ਾਰ ਹੈ।
ਵਪਾਰ 'ਚ ਬਾਈ ਕੋਲ ਖਰੀਦੀ ਹੋਈ ਇਹ ਵੈੜ, ਸੂਆ ਇਹਦਾ ਦੂਜਾ ਹੈ। ਇਹਦਾ ਬਹੁਤ ਸੋਹਣਾ ਢਾਂਚਾ ਹੈ। ਬਾਕੀ ਮੂੰਹ ਮੱਥਾ ਤੁਸੀਂ ਦੇਖੋ, ਖਾਣ ਪੀਣ ਦੀ ਖੁੱਲੀ ਡੁੱਲੀ ਆ। ਥੋੜੀ ਜਿਹੀ ਅਸੀਂ ਫੀਡ ਪਾ ਲਈ ਕਿਉਂਕਿ ਦੂਜੇ ਪਸ਼ੂ ਅੰਦਰ ਬੱਧੇ ਸੀਗੇ ਤੇ ਅੰਦਰ ਜਗ੍ਹਾ ਥੋੜੀ ਜਿਹੀ ਬਾਈ ਕੋਲ ਕੰਜਸਟਡ ਹੈ, ਉੱਥੇ ਤੋਰਨਾ ਪਸ਼ੂ ਨੂੰ ਔਖਾ ਹੋ ਜਾਂਦਾ, ਤੇ ਅਸੀਂ ਇੱਧਰ ਬਾਹਰ ਇਹਨੂੰ ਬੰਨ ਲਿਆ ਕੱਚੇ ਥਾਂ ਦੇ ਉੱਤੇ। ਤੋਰ ਕੇ ਦਿਖਾਉਣੇ ਆ, ਸਟਰਕਚਰ ਆਲੇ ਦੁਆਲੇ ਤੋਂ ਤੁਸੀਂ ਇਹਦਾ ਦੇਖ ਲਓ। ਤੋਰ ਦੇ ਬਾਈ ਇਹਨੂੰ।
ਤੋਰ।
ਸੋ ਹਜੇ ਤਿੰਨ ਚਾਰ ਦਿਨ ਇਹ ਲੈਂਦੀ ਹੈ ਸੂਣ ਚ, ਅੰਦਾਜ਼ਾ ਹੈ, ਪਹਿਲਾਂ ਵੀ ਸੂ ਸਕਦੀ ਹੈ। ਬਿਆਲੀ ਕਿਲੋ ਦੁੱਧ ਦਾ ਬਾਈ ਕਹਿੰਦਾ ਰਿਕਾਰਡ ਹੈ। ਹਵਾਨਾ ਕਰਮ ਵਾਲੀ ਨੇ ਪੂਰਾ ਭਰਿਆ ਹੋਇਆ ਤੇ ਫਿਕਸ ਜਿਹਾ ਹਵਾਨਾ ਹੈ। ਤੋਰ ਜਿਹੜੀ ਉਹ ਲੱਤਾਂ ਖੋਲ ਕੇ ਹੀ ਤੁਰੂਗੀ ਕਿਉਂਕਿ ਜਿੰਨਾ ਵੀ ਹਵਾਨਾ ਹੈ ਉਹ ਸਾਰਾ ਹੀ ਪੱਟਾਂ ਦੇ ਸੰਨ ਚ ਹੈ, ਖੁੱਚਾਂ ਤੋਂ ਉੱਤੇ ਹੈ। ਵਾਈਟ ਰੰਗ ਦੀ, ਇਹਦੇ ਸੀਮਨ ਵੀ ਬਾਈ ਕਹਿੰਦਾ ਵੀ ਸੈਕਸਡ ਲੱਗਾ, ਉਹ ਸਟਰਾ ਦੀ ਫੋਟੋ ਹੈਗੀ ਹੈ। ਪੂਰਾ ਕਲੀਅਰ ਮੈਨੂੰ ਨਾਮ ਉਹ ਤੋਂ ਨਹੀਂ ਸਮਝ ਆਈ, ਟਾਈਸਨ ਸ਼ਾਇਦ ਉੱਤੇ ਲਿਖਿਆ ਤੇ ਸੈਗ ਕੰਪਨੀ ਜਿਹੜੀ ਉਹ ਲਿਖੀ ਹੋਈ ਹੈ। ਕਮਾਲਾ ਬਾਈ ਫੇਰ ਇਹਨੂੰ। ਸੋ ਇਹ ਦੋਸਤੋ ਤੁਹਾਨੂੰ ਵੈੜ ਦਿਖਾ ਰਹੇ ਆ ਜਿਹੜੀ ਅੱਜ ਇਹ ਇੱਕ ਹੀ ਨਗ ਆ ਬਾਈ ਕੋਲ, ਤੇ ਬਾਈ ਕਹਿੰਦਾ ਵੀ ਮੈਂ ਸੋਹਣੀਆਂ ਵੈੜਾਂ ਹੀ ਖਰੀਦਦਾ ਜਦੋਂ ਵੀ ਖਰੀਦਦਾ, ਕਿਉਂਕਿ ਬਾਹਲਾ ਮੇਨ ਵਪਾਰ ਨਹੀਂ ਹੈ, ਵਪਾਰ ਦਾ ਕੰਮ ਸ਼ੌਂਕ ਹੀ ਹੈ ਤੇ ਸ਼ੌਂਕ ਵਿੱਚ ਜਿਹੜੇ ਪਸ਼ੂ ਇਦਾਂ ਦੇ ਵੀਰ ਖਰੀਦ ਕੇ ਲਿਆਉਂਦਾ। ਸੋ ਤੁਹਾਨੂੰ ਇਹ ਵੈੜ ਦਿਖਾ ਰਹੇ ਆ ਬਾਈ, ਉਧਰ ਸਿੱਧੀ ਲਿਜਾਈ ਜਾਣ ਦੇ ਉਧਰ ਨੂੰ।
ਲੈ।
ਸੋ ਦੱਸੋ ਅੱਗੋਂ ਸੂਰਜ ਪੈਂਦਾ, ਚਮਕ ਦੇਖਿਓ ਵੈੜ ਦੇ ਵਿੱਚ, ਢਾਂਚੇ ਦੀ ਚੌੜਾਈ ਵੀ ਚੰਗੀ ਹੈ। ਇੱਥੋਂ ਘੁਮਾ ਲਓ ਭਾਵੇਂ ਵਾਪਸ। ਥਾਣੇ ਦੇ ਹੱਥੀ ਚੁਆਈ ਵਾਲੇ ਵੀ ਆ, ਪਰ ਦੁੱਧ ਆਪਾਂ ਨੂੰ ਪਤਾ ਵੀ ਇਦਾਂ ਦੇ ਹਵਾਨਿਆਂ ਚੋਂ ਇਹਨਾਂ ਨੇ ਚੰਗਾ ਹੀ ਦੇਣਾ ਹੁੰਦਾ। ਬਾਕੀ ਬਾਡੀ weight ਤੁਸੀਂ ਵੈੜ ਦਾ ਦੇਖ ਰਹੇ ਹੋ, ਉਹਦੇ ਤੋਂ ਵੀ ਤੁਹਾਨੂੰ ਅੰਦਾਜ਼ਾ ਹੋਊਗਾ। ਤੇ ਚੰਗੇ ਦੁੱਧ ਵਾਲੇ ਪਸ਼ੂ ਨੂੰ ਆਮ ਤੌਰ ਤੇ ਮਸ਼ੀਨ ਨਾਲ ਹੀ ਚੋਇਆ ਜਾਂਦਾ। ਸੋ ਬਾਕੀ ਤੁਸੀਂ ਦੇਖ ਲਿਓ ਆਪਦੀ ਮੈਨੇਜਮੈਂਟ ਦੇ ਹਿਸਾਬ ਤੇ ਵੀ ਤੁਸੀਂ ਕਿੱਦਾਂ ਜਿਹਨੇ ਖਰੀਦਣੀ ਆ ਉਹਨੇ ਚੁਆਈ ਕਰਨੀ ਹੈ। ਉੱਤੋਂ ਵੀ ਫੁੱਲ ਚੌੜੀ ਵਹਿੜ ਹੈ, ਤੁਸੀਂ ਉਹ ਇਹਦੀ ਕੰਗਰੋਟ ਤੋਂ ਦੇਖ ਸਕਦੇ ਹੋ। ਲੰਬਾਈ ਇਹਦੀ ਬਹੁਤ ਹੈ, ਹਾਈਟ ਇਹਦੀ ਸੋਹਣੀ ਹੈ, ਬਿਊਟੀ ਜਿਹੜੀ ਉਹ ਫੇਸ ਦੀ ਇਹਦੀ ਬੜੀ ਚੰਗੀ ਹੈ। ਵਾਈਟ ਰੰਗ ਦੇ ਵਿੱਚ ਇਹ ਵੱਛੀ ਫੋਰ ਸੇਲ। ਚੰਗੀ ਲੱਗੇ ਤਾਂ ਦੱਸੋ, ਕੰਟੈਕਟ ਕਰ ਲਿਓ ਜੇ, ਨੰਬਰ ਬਾਈ ਦਾ ਸਕਰੀਨ ਉੱਤੇ ਹੈ। ਬੰਦ ਵੀਰੇ। ਸੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਇੱਕ ਹੀ ਨਗ ਦਿਖਾਉਣਾ ਸੀ, ਰੂਟੀਨ 'ਚ ਹੀ ਵੀਡੀਓ ਦਿਖਾ ਦਿਆ ਕਰਨੀਆਂ ਜਦੋਂ ਵੀ ਬਾਈ ਕੋਲ ਇਦਾਂ ਦੀ ਕੋਈ ਵੈੜ ਆਇਆ ਕਰੂਗੀ ਤੇ ਤਿਆਰ ਹੋਇਆ ਕਰੂਗੀ। ਇਸ ਵੀਡੀਓ ਤੋਂ ਪਤਾ ਲੱਗ ਜਾਣਾ ਵੀ ਇਸ ਭਰਾ ਨੂੰ ਰਿਸਪੌਂਸ ਫਾਰਮਰ ਵੀਰਾਂ ਵੱਲੋਂ ਕਿੱਦਾਂ ਦਾ ਮਿਲਦਾ। ਧੰਨਵਾਦ।